ਹੈਲੋ, ਸਤਿ ਸ਼੍ਰੀ ਅਕਾਲ ਜੀ। Jot Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਤੁਹਾਡੀ ਚੁਆਇਸ ਦੇ ਬਹੁਤ ਸੋਹਣੇ ਸੂਟ ਲੈ ਕੇ ਆਏ। ਦੇਖੋ ਜੀ, ਇਹ ਵਾਲਾ ਸੂਟ ਦੇਖੋ ਜੀ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੋਇਆ ਹੋਇਆ। ਸੈਲਫ ਦੇ ਵਿੱਚ ਔਰਗੈਂਜਾ ਦਾ ਸੂਟ ਹੈ ਜੀ। ਟਿਸ਼ੂ ਸ਼ਿਮਰ ਦੇ ਵਿੱਚ ਔਰਗੈਂਜਾ ਜੀ, ਬਹੁਤ ਵਧੀਆ ਚੀਜ਼। ਕਲਰ ਦੇਖੀ ਜਾਵੋ ਜੀ ਤੁਸੀਂ। ਦੇਖੋ ਕਿੰਨਾ ਸੋਹਣਾ ਨੈਕ ਹੈ। ਇਹ ਵਾਲੇ ਕਲਰ ਨੇ ਮਹਿੰਦੀ ਤੇ ਫਰੋਜੀ ਸ਼ੇਡ। ਇੱਕ ਤੋਂ ਇੱਕ ਲਾਜਵਾਬ ਚੀਜ਼ ਹੈ ਜੀ ਤੁਹਾਡੇ ਲਈ। ਦੇਖੋ ਜੀ, ਇਹ ਪਰਪਲ ਕਲਰ ਦੇ ਨਾਲ ਹੈ ਜੀ। ਇਹ ਆਪਾਂ ਖੋਲ ਕੇ ਪਿਕ ਲਾਤੀ ਜੀ ਤੁਹਾਨੂੰ। ਦੇਖੋ, ਬਹੁਤ ਸੋਹਣਾ ਸੂਟ ਹੈ ਜੀ ਇਹ ਵਾਲਾ ਵੀ। ਜਿਹੜੀ ਜਿਹੜੀ ਮੇਰੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ, ਜਲਦੀ ਤੋਂ ਜਲਦੀ ਸਾਨੂੰ ਆਰਡਰ ਕਰ ਸਕਦੇ ਹੋ ਜੀ। ਦੇਖੋ ਕਿੰਨਾ ਸੋਹਣਾ ਸੂਟ ਹੈ। ਦੇਖੋ ਜੀ, ਨਾਲ ਫਰੰਟ ਦੇ ਉੱਪਰ ਨਾਲ ਚਨੂਨ ਦਾ ਦੁਪੱਟਾ ਹੈ ਜੀ, ਲੈਸ ਲੱਗੀ ਹੋਈ ਹੈ। ਇਹ ਵਾਲੇ ਸੂਟ ਦੇਖਿਓ ਜੀ, ਖਾਦੀ ਦੇ ਉੱਪਰ, ਇਹ ਖਾਦੀ ਸਿਲਕ ਦੇ ਉੱਪਰ ਨੇ ਜੀ। ਫਰੰਟ ਦੇ ਉੱਪਰ ਸਾਰੇ ਕਮੀਜ਼ ਦੇ ਵਿੱਚ ਵਰਕ ਹੋਇਆ ਹੋਇਆ, ਦੁਪੱਟਾ ਹੈ ਜੀ ਤੇ ਪਲੇਨ ਬਾਟਮ ਹੈ ਜੀ ਖਾਦੀ ਦੇ ਵਿੱਚ ਹੀ। ਖਾਦੀ ਸਿਲਕ ਦੇ ਵਿੱਚ ਇਹ ਵਾਲੀ ਚੀਜ਼ ਆਈ ਹੈ ਜੀ। ਇਹਦੇ ਵਿੱਚ ਵੀ ਆਪਣੇ ਕੋਲ ਕਾਫੀ ਕਲਰ ਹੈਗੇ ਨੇ, ਆਪਾਂ ਤੁਹਾਨੂੰ ਦਿਖਾ ਦਿੰਨੇ ਆਂਗੇ ਇਹਨਾਂ ਦੇ ਵਿੱਚ ਕਲਰ। ਇੱਕ ਆਹ ਵਾਲੀ ਚੀਜ਼ ਆਈ ਹੈ ਜੀ ਆਪਣੇ ਕੋਲ। ਦੇਖੋ, ਬਨਾਰਸੀ ਟਾਈਪ ਇਹਦੀ ਬਾਟਮ ਬਣੀ ਹੋਈ ਹੈ ਜੀ। ਰੈੱਡ ਦੇ ਵਿੱਚ ਇਹ ਹੈਗੇ ਨੇ ਜੀ, ਕਰੇਪ ਦੇ ਵਿੱਚ। ਬਹੁਤ ਸੋਹਣੀ ਚੀਜ਼ ਹੈ ਜੀ ਇਹ ਵਾਲੀ ਵੀ। ਕੋਈ ਵੀ ਪੀਸ ਛੱਡਣ ਵਾਲਾ ਨਹੀਂ ਹੈਗਾ ਜੀ। ਸਾਰੇ ਸੂਟ ਇੱਕ ਤੋਂ ਇੱਕ ਲਾਜਵਾਬ ਸੂਟ ਨੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਦੇਖੋ ਜੀ, ਉਹਦੇ ਵਿੱਚ ਇਹ ਵਾਲਾ ਕਲਰ ਇੱਕ ਵਾਈਨ ਸ਼ੇਡ ਦੇ ਵਿੱਚ ਆ ਗਿਆ ਜੀ, ਯੈਲੋ ਬਾਟਮ ਦੇ ਨਾਲ। ਦੁਪੱਟਾ ਵੀ ਬਹੁਤ ਸੋਹਣਾ ਜੀ, ਫੋਰ ਸਾਈਡ ਕੀਤਾ ਹੋਇਆ ਵਰਕ। ਫਰੰਟ ਸਾਰਾ ਵਰਕ ਹੈ ਜੀ, ਮਸ਼ੀਨ ਵਰਕ ਹੋਇਆ ਹੋਇਆ। ਚੈੱਕ ਕਰੋ, ਕਾਫੀ ਨੇ ਜੀ। ਇੱਕ ਮਿੰਟ, ਮੈਂ ਹੋਰ ਦਿਖਾਉਂਦੀ ਹਾਂ ਤੁਹਾਨੂੰ। ਇਹ ਉਹਦੇ ਨਾਲ ਦਾ ਕਲਰ ਆ ਗਿਆ ਜੀ। ਦੇਖੋ, ਯੈਲੋ ਦੇ ਨਾਲ ਆਫ ਵਾਈਟ ਬਾਟਮ ਹੈ। ਹੈਂਡ ਦਾ ਕੰਮ ਹੋਇਆ ਹੈ ਜੀ, ਬਹੁਤ ਫਿਨਿਸ਼ਿੰਗ ਦੇ ਨਾਲ ਸਾਰਾ ਕੰਮ ਰਹੂਗਾ। ਬਿਲਕੁਲ ਵਧੀਆ ਜੀ। ਕੋਈ ਇਸ ਸੂਟ ਦਾ ਤਾਂ ਆਰਡਰ ਆਇਆ ਹੋਇਆ ਜੀ ਆਪਣੇ ਕੋਲ ਇਹ ਵਾਲੇ ਕਲਰ ਦਾ, ਇਹ ਆਪਾਂ ਤੁਹਾਨੂੰ ਦਿਖਾਤਾ। ਇੱਕ ਇਹ ਦੇਖੋ ਜੀ, ਇਹਦੇ ਵਿੱਚ ਰਾਣੀ ਸ਼ੇਡ। ਬਹੁਤ ਸੋਹਣੀ ਚੀਜ਼ ਹੈ ਜੀ, ਕੋਈ ਵੀ ਪੀਸ ਨਹੀਂ ਛੱਡਣ ਵਾਲਾ ਹੈਗਾ। ਇੱਕ ਤੋਂ ਇੱਕ ਲਾਜਵਾਬ ਚੀਜ਼ ਹੈ। ਬਹੁਤ ਵਧੀਆ ਚੀਜ਼ਾਂ ਤੁਹਾਡੇ ਲਈ ਲੈ ਕੇ ਆਏ ਹਾਂ।
ਦੇਖੋ ਜੀ, ਇਹ ਔਰੇਂਜ ਦੇ ਵਿੱਚ ਹੈ। ਸਾਰੇ ਕੰਬੀਨੇਸ਼ਨ ਆਫ ਵਾਈਟ ਦੇ ਨਾਲ ਰਹਿਣਗੇ ਜੀ। ਇਹ ਵਾਲਾ ਔਰੇਂਜ ਦੇ ਵਿੱਚ ਹੈ। ਇਹਨਾਂ ਨੂੰ ਮੇਰੀ ਭੈਣਾਂ ਨੇ ਬਹੁਤ ਪਿਆਰ ਦਿੱਤਾ ਜੀ। ਆਪਾਂ ਦੁਬਾਰਾ ਕਸਟਮਾਈਜ਼ ਕਰਾਏ ਨੇ ਸੂਟ। ਕੁਝ ਕੁ ਸੂਟਾਂ ਦੇ ਕਲਰ ਆਪਾਂ ਭੈਣਾਂ ਦੇ ਕਹਿਣ 'ਤੇ ਲੈ ਕੇ ਆਏ ਹਾਂ ਜੀ, ਕਿਉਂਕਿ ਜਿਹੜੇ ਸੂਟ ਪਸੰਦ ਹੁੰਦੇ ਨੇ, ਉਹਨਾਂ ਨੂੰ ਭੈਣਾਂ ਦੁਬਾਰਾ ਮੰਗਦੀਆਂ ਨੇ। ਦੇਖੋ ਜੀ, ਇਹ ਵਾਲਾ ਦੇਖੋ, ਬਹੁਤ ਸੋਹਣਾ ਸੂਟ ਹੈ। ਇਹ ਵਾਲਾ ਵੀ ਮਸ਼ੀਨ ਵਰਕ ਹੈ ਜੀ। ਫਰੰਟ ਦੇ ਉੱਪਰ ਸਾਰਾ ਵਰਕ ਹੋਇਆ ਹੋਇਆ, ਹੈਵੀ ਵਰਕ ਹੈ ਜੀ। ਆਫ ਵਾਈਟ ਬਾਟਮ ਲੱਗੀ ਹੋਈ ਹੈ ਜੀ ਨਾਲ, ਪੂਰਾ ਫੋਰ ਸਾਈਡ ਵਰਕ ਵਾਲਾ ਦੁਪੱਟੇ ਨਾਲ। ਬਹੁਤ ਸੋਹਣੀਆਂ ਚੀਜ਼ਾਂ ਨੇ ਜਿਹੜੇ ਜਿਹੜੇ ਮੇਰੇ ਭੈਣਾਂ ਨੂੰ ਪਸੰਦ ਨੇ ਜੀ। ਇਹ ਵਾਲਾ ਉਹਦੇ ਨਾਲ ਦਾ ਹੀ ਹੈ ਜੀ, ਖਾਦੀ ਦੇ ਵਿੱਚ, ਖਾਦੀ ਸਿਲਕ ਦੇ ਵਿੱਚ ਇਹ ਵਾਲਾ ਕਲਰ ਇੱਕ ਫਰੋਜੀ। ਅਤੇ ਚੈਨਲ ਨੂੰ ਆਪਣੇ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਵੱਧ ਤੋਂ ਵੱਧ ਭੈਣਾਂ ਨੂੰ ਲਾਈਕ, ਕਮੈਂਟ, ਸ਼ੇਅਰ ਭੈਣੋ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਹਰੇਕ ਸੂਟਾਂ ਦੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਇਹਦੇ ਵਿੱਚ ਇਹ ਦੇਖੋ ਜੀ, ਇਹ ਥੋੜ੍ਹਾ ਜਿਹਾ ਹੈਗਾ ਜੀ ਹੌਟ ਪਿੰਕ ਜਿਹਾ ਕਲਰ ਹੈਗਾ, ਪੀਚ ਜਿਹਾ, ਪਿੰਕ ਜਿਹਾ, ਬਹੁਤ ਸੋਹਣਾ। ਕੀ ਤੁਹਾਨੂੰ ਦੱਸਾਂ, ਬਹੁਤ ਹੀ ਵਧੀਆ ਪਿਆਰਾ ਜਿਹਾ ਕਲਰ ਹੈ ਇਹ ਵਾਲਾ। ਬਹੁਤ ਵਧੀਆ ਚੀਜ਼ਾਂ ਬਣੀਆਂ ਹੋਈਆਂ ਨੇ ਜੀ, ਕਿਉਂਕਿ ਹੁਣ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਜੀ, ਇਹਨਾਂ ਸੂਟਾਂ ਦੀ ਡਿਮਾਂਡ ਬਹੁਤ ਜ਼ਿਆਦਾ ਵੱਧ ਰਹੀ ਹੈ। ਦੇਖੋ ਜੀ, ਇਹਦੇ ਵਿੱਚ ਮਹਿੰਦੀ ਸ਼ੇਡ ਹੈ ਜੀ, ਆਫ ਵਾਈਟ ਸਲਵਾਰ ਵਾਲਾ ਕੰਟਰਾਸਟ, ਕਰੇਪ ਦੇ ਵਿੱਚ ਨੇ ਜੀ ਇਹ ਵਾਲੇ। ਕਮਲ ਚਲੂਨ ਦਾ ਦੁਪੱਟਾ ਹੋਵੇਗਾ ਜੀ ਨਾਲ। ਜੋ ਤੁਹਾਨੂੰ ਵੀਡੀਓ ਦੇ ਵਿੱਚ ਦੱਸਦੇ ਹਾਂ ਜੀ, ਉਹੀ ਚੀਜ਼ ਹੋਏਗੀ। ਇਹ ਨਹੀਂ ਹੈਗਾ ਜੀ ਆਪਾਂ ਦੱਸਾਂਗੇ ਕੁਛ ਹੋਰ, ਚੀਜ਼ ਕੋਈ ਹੋਰ ਹੋਊਗੀ। ਦੇਖੋ ਜੀ, ਆਹ ਵਾਲੀ ਚੀਜ਼ ਆਈ ਹੋਈ ਹੈ। ਇਹ ਵਾਲੀ ਚੀਜ਼ ਵੀ ਬਹੁਤ ਸੋਹਣੀ ਹੈ। ਇਹਦੇ ਵਿੱਚ ਆਪਣੇ ਕੋਲ ਔਰਗੈਂਜਾ ਦੇ ਉੱਪਰ ਹੈਂਡ ਦਾ ਟੱਚ ਹੈ ਜੀ। ਦੇਖੋ, ਪੈਚ ਵਰਕ ਦੇ ਉੱਪਰ ਹੈਂਡ ਵਰਕ ਹੋਇਆ ਹੋਇਆ, ਔਰਗੈਂਜਾ ਦੇ ਵਿੱਚ ਨੇ ਜੀ ਇਹ ਵਾਲੇ ਕਲਰ। ਕਲਰ ਆਪਣੇ ਕੋਲ ਇਹਦੇ ਵਿੱਚ ਹੋਰ ਵੀ ਹੈਗੇ ਨੇ ਜੀ, ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਇਹ ਕਲਰ। ਇਹਦੇ ਵਿੱਚ ਮੇਰੇ ਖਿਆਲ ਹੈਗੇ ਨੇ। ਦੇਖੋ ਜੀ, ਫਰੋਜੀ ਹੈ ਜੀ, ਮਾਊਸ ਜਿਹਾ ਕਲਰ ਹੈ। ਬਹੁਤ ਸੋਹਣੇ ਸੂਟ ਨੇ ਜੀ ਇਹ ਵਾਲੇ। ਸਾਰਿਆਂ ਨਾਲ ਕਮਲ ਚਲਾਉਣ ਦਾ ਦੁਪੱਟਾ ਹੋਵੇਗਾ ਜੀ। ਨਹੀਂ, ਸੌਰੀ ਜੀ, ਇਹ ਵਾਲੇ ਔਰਗੈਂਜਾ ਦੇ ਹੀ ਸੂਟ ਨੇ, ਔਰਗੈਂਜਾ ਦੇ ਹੀ ਦੁਪੱਟਾ ਇਹਨਾਂ ਦੇ ਨਾਲ। ਹਾਂਜੀ, ਔਰਗੈਂਜਾ ਦਾ ਦੁਪੱਟੇ ਨਾਲ। ਇਹ ਵਾਲੇ ਦੇਖੋ ਜੀ ਕਲਰ, ਬਹੁਤ ਸੋਹਣੇ ਸੋਹਣੇ ਕਲਰ ਆਏ ਹੋਏ ਨੇ ਜੀ ਆਪਣੇ ਕੋਲ। ਤੁਸੀਂ ਆਪਾਂ ਨੂੰ DM ਕਰ ਸਕਦੇ ਹੋ।
ਕਿਉਂਕਿ ਆਪਣੀ ਮਿਹਨਤ ਰਹਿੰਦੀ ਹੈ ਜੀ ਵੀਡੀਓ ਬਣਾਉਣ 'ਤੇ ਕਿ ਭੈਣਾਂ ਨੂੰ ਇੱਕ ਤੋਂ ਇੱਕ ਸੂਟ ਪਸੰਦ ਆਵੇ। ਪਲੀਜ਼ ਆਪਣੀ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਬਹੁਤ ਸੋਹਣੇ ਸੋਹਣੇ ਸੂਟ ਤੁਹਾਡੇ ਲਈ ਲੈ ਕੇ ਆਉਂਦੇ ਆਪਾਂ ਹਰ ਵੀਡੀਓ ਦੇ ਵਿੱਚ। ਦੇਖੋ ਜੀ, ਕਿੰਨਾ ਸੋਹਣਾ ਜਾਮਣੀ ਕਲਰ ਦੇ ਨਾਲ ਬਹੁਤ ਸੋਹਣਾ ਸ਼ੇਡ, ਬਹੁਤ ਜ਼ਿਆਦਾ ਪਿਆਰਾ ਸ਼ੇਡ ਹੈ ਜੀ, ਦੇਖੋ। ਤੇ ਆਪਾਂ ਤੁਹਾਨੂੰ ਕੱਟ ਪੀਸ ਵੀ ਲੈ ਕੇ ਆਵਾਂਗੇ ਜੀ। ਵੈਸੇ ਫੈਂਡੀ ਦੇ ਕੱਟ ਪੀਸ ਤਾਂ ਜੀ ਆਪਣੇ ਕੋਲ ਬਹੁਤ ਸਸਤੇ ਨੇ, ਬਹੁਤ ਜ਼ਿਆਦਾ ਸਸਤੇ ਫੈਂਡੀ ਦੇ ਵਿੱਚ ਆਏ ਹੋਏ ਨੇ। ਆਪਾਂ ਉਹਨਾਂ ਦੀ ਵੀਡੀਓ ਵੀ ਪਾਵਾਂਗੇ। ਦੇਖੋ ਜੀ, ਇਹ ਵਾਲਾ ਰਾਣੀ ਸ਼ੇਡ। ਇਹਨਾਂ ਸੂਟਾਂ ਦੇ ਵੀ ਆਫ ਵਾਈਟ ਸਲਵਾਰਾਂ ਵਾਲੇ ਵੀ ਆਪਣੇ ਕੋਲ ਕਾਫੀ ਰੰਗ ਸੀਗੇ। ਕੁਝ ਕੁ ਆਪਣੇ ਕੋਲ ਆਰਡਰ ਬੁੱਕ ਹੋਏ ਹੋਏ ਨੇ ਜੀ, ਕਿਉਂਕਿ ਭੈਣਾਂ ਨੇ ਆਪਣੀ ਡਿਮਾਂਡ 'ਤੇ ਹੀ ਤਿਆਰ ਕਰਵਾਏ ਹੋਏ ਨੇ ਸੂਟ, ਕਿਉਂਕਿ ਭੈਣਾਂ ਦੇ ਕਲਰ ਚੁਆਇਸ ਰਹਿੰਦੇ ਨੇ ਵੀ ਇਹ ਵਾਲੀ ਚੁਆਇਸ ਦਾ ਕਲਰ ਹੋਣਾ ਚਾਹੀਦਾ। ਧੰਨਵਾਦ ਜੀ, ਮਿਲਾਂਗੇ ਅਗਲੀ ਵੀਡੀਓ।